ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਨਾਲ ਮਨ ਕਰਕੇ, ਖਿਆਲ ਕਰਕੇ, ਧਿਆਨ ਕਰਕੇ ਜੁੜੀ ਹੋਈ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਫਤਿਹ ਦੀ ਪਾਈਏ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜਨ, ਆਪਾਂ ਹਰ ਰੋਜ਼ ਇੱਕ ਸ਼ਬਦ ਵਿਚਾਰਦੇ ਹਾਂ ਤੇ ਇਸ ਲੜੀ ਵਿੱਚ ਆਪਾਂ ਭਗਤ ਕਬੀਰ ਜੀ ਦੇ ਸ਼ਬਦਾਂ ਦਾ ਵਿਚਾਰ ਕਰ ਰਹੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 969 ਉੱਤੇ ਇਹ ਸ਼ਬਦ ਸੁਭਾਇਮਾਨ ਹੈ: ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਇਸ ਸ਼ਬਦ ਦੇ ਜਦੋਂ ਆਪਾਂ ਰਹਾਉ ਦੇ ਬੰਦ ਨੂੰ ਪੜ੍ਹਾਂਗੇ, ਮੇਨ ਥੀਮ ਪੜ੍ਹਾਂਗੇ, ਤੇ ਸਾਨੂੰ ਸਮਝ ਵਿੱਚ ਪਏਗਾ ਕਿ ਕਬੀਰ ਸਾਹਿਬ ਜੀ ਸਾਨੂੰ ਇਹ ਦੱਸਣਾ ਕਰਦੇ ਹੈ ਕਿ ਬਹੁਤੇ ਲੋਕ ਆਪਣੇ ਅਧਿਆਤਮਿਕ ਜੀਵਨ ਨੂੰ ਉੱਚਾ ਕਰਨ ਵਾਸਤੇ, ਯਾਨੀ ਮੁਕਤੀ ਦਾ ਰਾਹ ਫੜਨ ਵਾਸਤੇ ਤੀਰਥਾਂ ਦੇ ਤੱਟਾਂ ਤੇ ਜਾ ਕੇ ਉੱਥੇ ਵਸੋਂ ਕਰ ਲੈਂਦੇ ਹੈ ਔਰ ਅਨੇਕਾਂ ਤਰ੍ਹਾਂ ਦੇ ਭਰਮ ਵਹਿਮ ਉਹਨਾਂ ਦੇ ਅੰਦਰ ਹੁੰਦੇ ਹੈ ਕਿ ਤੀਰਥਾਂ ਦੇ ਜਿਹੜੇ ਤੱਟਾਂ ਦੇ ਉੱਤੇ ਰਹਿਣ ਵਾਲੇ ਵਾਸੀ ਹੈ, ਉੱਥੇ ਜੇ ਕੋਈ ਬੰਦਾ ਇਸ ਸੰਸਾਰ ਤੋਂ ਜਾਂਦਾ ਹੈ ਤੇ ਉਹ ਸੁਰਗ ਵਿੱਚ ਜਾਂਦਾ ਹੈ, ਜਦੋਂ ਕਿ ਅੰਨ ਥਾਂ ਤੇ ਰਹਿਣ ਵਾਲੇ ਜੀਵ ਨੇ ਜਿਹੜੇ, ਉਹਨਾਂ ਨੂੰ ਇਹ ਚੀਜ਼ਾਂ ਨਸੀਬ ਨਹੀਂ ਹੁੰਦੀਆਂ। ਸੋ ਇਸ ਹੰਕਾਰ ਨੂੰ, ਇਸ ਵਹਿਮ ਨੂੰ ਕਬੀਰ ਸਾਹਿਬ ਜੀ ਨੇ ਆਪ ਤੋੜਿਆ। ਕਾਸ਼ੀ ਛੱਡ ਕੇ ਮਗਹਰ ਚਲੇ ਗਏ ਤੇ ਉੱਥੇ ਆਪਣਾ ਸਰੀਰ ਤਿਆਗਿਆ। ਅੱਜ ਉਹਨਾਂ ਦੀ ਜੋ ਸਮਾਧ ਹੈ, ਜੋ ਉਹਨਾਂ ਦੀ ਯਾਦਗਾਰ ਹੈ, ਉਹ ਮਗਹਰ ਵਿੱਚ ਬਣੀ ਪਈ ਹੈ। ਤੇ ਉਹਨਾਂ ਨੇ ਇਸ ਗੁਮਾਨ ਨੂੰ ਤੋੜਿਆ ਤੇ ਇਸ ਗੱਲ ਨੂੰ ਉਹਨਾਂ ਨੇ ਬਾਣੀ ਵਿੱਚ ਵੀ ਦੱਸਿਆ ਹੈ। ਆਪਾਂ ਬਾਣੀ ਪੜ੍ਹੀਏ, ਉਹਨਾਂ ਦਾ ਇਹ ਸ਼ਬਦ ਪੜ੍ਹੀਏ, ਤਾਂ ਕਿ ਸਾਡਾ ਇਸ ਤਰ੍ਹਾਂ ਦੇ ਬਣਾਏ ਹੋਏ ਭਰਮ ਤੇ ਵਹਿਮ ਨਿਕਲ ਜਾਣ ਤੇ ਅਸੀਂ ਸਹੀ ਰਸਤੇ ਨੂੰ ਚੁਣ ਸਕੀਏ। ਤੇ ਸਹੀ ਰਸਤੇ ਨੂੰ ਚੁਣਨ ਵਾਸਤੇ ਉਹ ਦੱਸਦੇ ਵੀ ਹਨ ਇਸ ਸ਼ਬਦ ਵਿੱਚ ਕਿ ਤੀਰਥਾਂ ਆਦਿ ਦੇ ਵਸੇਬੇ ਦੇ ਹੰਕਾਰ ਨੂੰ ਛੱਡ ਕੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਤੁਰਿਆ ਜਾਵੇ।
ਉਹਦੇ ਹੁਕਮ ਵਿੱਚ, ਉਹਦੇ ਕੁਦਰਤੀ ਨਿਯਮਾਂ ਵਿੱਚ ਆਪਣੇ ਆਪ ਨੂੰ ਢਾਲ ਲਿਆ ਜਾਵੇ, ਚੰਗੀ ਸੋਹਣੀ ਜੀਵਨ ਜਾਚ ਸਿੱਖੀ ਜਾਵੇ। ਤੇ ਫਿਰ ਇਹਨੂੰ ਆਪਾਂ ਪ੍ਰੇਮਾ ਭਗਤੀ ਦਾ ਨਾਂ ਦੇ ਸਕਦੇ ਹਾਂ, ਕਿਉਂਕਿ ਪਰਮਾਤਮਾ ਨਾਲ ਪ੍ਰੇਮ ਪੈ ਜਾਏਗਾ, ਉਹਦੇ ਅਨੁਸਾਰੀ ਹੋ ਜਾਵਾਂਗੇ, ਉਹਦੇ ਹੁਕਮ ਵਿੱਚ ਤੁਰਨਾ ਸ਼ੁਰੂ ਕਰ ਦੇਵਾਂਗੇ। ਗੁਰੂ ਨਾਨਕ ਸਾਹਿਬ ਜੀ ਨੇ ਇਹ ਗੱਲ ਕਹੀ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਔਰ ਇਸ ਗੱਲ ਨੂੰ ਕਬੀਰ ਸਾਹਿਬ ਜੀ ਸਪਸ਼ਟ ਕਰਦੇ ਹੈ ਕਿ ਇਹ ਜਿਹੜੇ ਅਸੀਂ ਧਾਰਮਿਕ ਅਕੀਦੇ ਬਣਾਏ ਹੋਏ ਹੈ, ਇਹਨਾਂ ਨੂੰ ਛੱਡ ਕੇ ਆਪਾਂ ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨਾਲ ਜੁੜੀਏ। ਸੋ ਆਓ ਆਪਾਂ ਸ਼ਬਦ ਨੂੰ ਪੜ੍ਹਦੇ ਹਾਂ ਤੇ ਵਿਚਾਰ ਕਰਦੇ ਹਾਂ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਮੇਰ ਪਰਬਤ ਨੂੰ, ਹਿਮਾਲਿਆ ਦੇ ਪਰਬਤ ਨੂੰ ਸਭ ਤੋਂ ਉੱਚਾ ਮੰਨਿਆ ਗਿਆ, ਵੱਡਾ ਮੰਨਿਆ ਗਿਆ। ਤੇ ਇਹ ਇੱਥੇ ਫਿਰ ਕਬੀਰ ਸਾਹਿਬ ਜੀ ਕਹਿੰਦੇ ਆ, ਮੇਰੇ ਮਾਲਕਾ, ਸਭ ਤੋਂ ਵੱਡਾ ਤੂੰ ਮੇਰਾ ਆਸਰਾ ਹੈ ਤੇ ਮੈਂ ਤੇਰਾ ਹੀ ਆਸਰਾ ਲਿਆ ਹੈ, ਤੇ ਕੋਈ ਵੀ ਕਿਸੇ ਤੀਰਥ ਤੇ ਵਸਣ ਵਾਲਾ ਆਸਰਾ ਮੈਂ ਨਹੀਂ ਲਿਆ, ਕਿਉਂਕਿ ਸਾਰੇ ਕਾਸੇ ਤੋਂ ਵੱਡਾ ਤੂੰ ਹੈ ਤੇ ਤੇਰਾ ਆਸਰਾ ਮੈਂ ਲਿਆ ਹੈ, ਤੇਰੇ ਹੁਕਮ ਵਿੱਚ ਮੈਂ ਤੁਰਦਾ ਹਾਂ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਾਖ ਲੀਨੀ ਹਰ ਮੇਰੀ। ਐ ਮੇਰੇ ਮਾਲਕਾ, ਤੁਸੀਂ ਸਦਾ ਅਡੋਲ ਰਹਿਣ ਵਾਲੇ ਹੋ, ਸਦੀਵੀ ਹੋ, ਤੇ ਹੁਣ ਮੈਂ ਵੀ ਤੁਹਾਡੇ ਨਾਲ ਜੁੜ ਕੇ ਮੇਰਾ ਮਨ ਡੋਲਦਾ ਨਹੀਂ, ਫਿਕਰਾਂ ਵਿੱਚ ਨਹੀਂ, ਵਹਿਮਾਂ ਵਿੱਚ ਨਹੀਂ, ਭਰਮਾਂ ਵਿੱਚ ਨਹੀਂ, ਇਹਨਾਂ ਚੋਂ ਨਿਕਲ ਗਿਆ, ਕਿਉਂਕਿ ਤੁਸੀਂ ਆਪ ਮੇਰੀ ਲਾਜ ਰੱਖ ਲਈ ਹੈ, ਕਿਉਂਕਿ ਤੁਸੀਂ ਮੈਨੂੰ ਇਹ ਬਖਸ਼ਿਸ਼ ਦੇ ਦਿੱਤੀ ਹੈ ਕਿ ਹੁਣ ਮੈਂ ਡੋਲਦਾ ਨਹੀਂ, ਥਾਂ ਥਾਂ ਮੈਂ ਆਪਣੇ ਆਪ ਨੂੰ ਜੋੜਦਾ ਨਹੀਂ, ਮੈਂ ਤੇਰਾ ਆਸਰਾ ਲਿਆ ਹੋਇਆ ਹੈ। ਤੇ ਰਹਾਉ ਦੇ ਬੰਦ ਵਿੱਚ ਕਬੀਰ ਸਾਹਿਬ ਜੀ ਫਿਰ ਇਹ ਗੱਲ ਕਲੀਅਰ ਕਰ ਦਿੰਦੇ ਹੈ ਕਿ ਤੂੰ ਕਿਸੇ ਖਾਸ ਥਾਂ ਤੇ ਨਹੀਂ ਹੈਗਾ। ਜਿਵੇਂ ਨਾਮਦੇਵ ਜੀ ਕਹਿੰਦੇ ਐ, ਨਾਮੇ ਸੇਈ ਸੇਵਿਆ ਜੈ ਦੇਹਰਾ ਨੈ ਮਸੀਤ। ਨਾਮਦੇਵ ਜੀ ਕਹਿੰਦੇ, ਮੈਂ ਉਸ ਰੱਬ ਨੂੰ ਮੰਨਦਾ ਜਿਹੜਾ ਨਾ ਤੇ ਮੰਦਰ ਵਿੱਚ ਹੈ, ਨਾ ਮਸਜਿਦ ਵਿੱਚ ਹੈ। ਤੇ ਅੱਜ ਜੇ ਅੱਜ ਲਿਖਦੇ ਤੇ ਅੱਜ ਉਹਨਾਂ ਨੇ ਇਹ ਗੱਲ ਕਹਿ ਦੇਣੀ ਸੀ ਕਿ ਇਹਨਾਂ ਬਿਲਡਿੰਗਾਂ ਦੇ ਵਿੱਚ ਉਹ ਪਰਮਾਤਮਾ ਨਹੀਂ ਹੈ। ਉਹ ਕਿੱਥੇ ਹੈ? ਇਹ ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹੀਏ, ਇਸ ਸ਼ਬਦ ਦਾ ਮੇਨ ਥੀਮ ਹੈ, ਅਬ ਤਬ ਜਬ ਕਬ ਤੂੰ ਹੀ ਤੂੰ ਹੀ।
ਹੁਣ ਤੇ ਪਹਿਲਾਂ, ਜਦੋਂ ਕਦੇ, ਯਾਨੀ ਇੱਕ ਰਸ ਸਾਰੇ ਸਮੇਂ ਵਿੱਚ ਮਾਲਕਾ ਤੂੰ ਹੀ ਹੈ, ਤੇਰੇ ਹੀ ਆਸਰਾ ਸਾਰਿਆਂ ਨੂੰ। ਹਮ ਤੋਏ ਪ੍ਰਸਾਦ ਸਖੀ ਸੁਖੀ ਸਦ ਹੀ ਰਹਾਉ। ਤੇਰੀ ਕਿਰਪਾ ਸਾਡੇ ਉੱਤੇ ਹੁੰਦੀ ਰਵੇ ਤੇ ਅਸੀਂ ਹਮੇਸ਼ਾ ਆਨੰਦਮਈ ਸੁਖੀ ਹਾਂ। ਰਹਾਉ। ਯਾਨੀ ਉਹ ਮਾਲਕ ਕਿਸੇ ਖਾਸ ਜਗ੍ਹਾ ਤੇ ਨਹੀਂ ਹੈ, ਕਿਸੇ ਖਾਸ ਥਾਂ ਤੇ ਨਹੀਂ ਹੈ ਕਿ ਅਗਰ ਅਸੀਂ ਉੱਥੇ ਜਾ ਕੇ ਰਹਿ ਜਾਵਾਂਗੇ ਤੇ ਪਰਮਾਤਮਾ ਮਿਲ ਜਾਏਗਾ। ਅਕਾਲ ਪੁਰਖ ਵਾਹਿਗੁਰੂ ਸਰਬ ਵਿਆਪਕ ਹੈ, ਹਰ ਸਮੇਂ ਹੈ, ਭਰਪੂਰ ਲੀਨਾ ਹੈ, ਨੱਕੋ ਨੱਕ ਭਰਿਆ ਹੋਇਆ ਹੈ। ਸਾਰੇ ਜੀਵ ਜਗਤ ਨੂੰ, ਸਾਰੇ ਆਕਾਰ ਨੂੰ ਉਸੇ ਦਾ ਹੀ ਆਸਰਾ ਹੈ। ਜਿੱਧਰ ਵੀ ਦੇਖੋ, ਜਿਸ ਵੀ ਸਮੇਂ ਵਿੱਚ ਦੇਖੋ, ਉਹ ਮਾਲਕ ਦਾ ਹੁਕਮ ਵਰਤ ਰਿਹਾ ਹੈ ਤੇ ਉਸ ਮਾਲਕ ਦੇ ਹੁਕਮ ਦੇ ਨਾਲ ਅਸੀਂ ਜੁੜ ਜਾਈਏ, ਉਸ ਮਾਲਕ ਦੀ ਕਿਰਪਾ ਸਮਝੋ ਸਾਡੇ ਉੱਤੇ ਹੋ ਗਈ ਤੇ ਸੁਖੀ ਸਦ ਹੀ ਅਸੀਂ ਹਮੇਸ਼ਾ ਸੁੱਖ ਆਨੰਦ ਮਾਣਾਂਗੇ। ਰਹਾਉ। ਇਹ ਇਸ ਸ਼ਬਦ ਦਾ ਮੇਨ ਥੀਮ ਹੈ। ਇਹ ਗੱਲ ਕਬੀਰ ਸਾਹਿਬ ਜੀ ਆਪਾਂ ਨੂੰ ਸਮਝਾਉਣੇ ਚਾਹੁੰਦੇ ਹੈ ਕਿ ਉਹ ਰੱਬ ਕਿਤੇ ਖਾਸ ਥਾਂ ਤੇ ਨਹੀਂ ਬੈਠਾ। ਸੋ ਆਓ ਆਪਣੇ ਜੀਵਨ ਦਾ ਉਦਾਹਰਨ ਦਿੰਦੇ ਹੈ। ਗੋਰਖਪੁਰ ਯੂਪੀ ਦੇ ਵਿੱਚ ਗੋਰਖਪੁਰ ਸ਼ਹਿਰ ਤੋਂ ਨੇੜੇ ਹੀ ਇੱਕ ਕਸਬਾ ਹੈ ਜਿਹਦਾ ਪੁਰਾਤਨ ਨਾਮ ਹੈ ਮਗਹਰ। ਇਸ ਮਗਹਰ ਧਰਤੀ ਦੇ ਬਾਰੇ ਇਹ ਪ੍ਰਚਲਿਤ ਹੈ ਕਿ ਇਹ ਸਰਾਪੀ ਹੋਈ ਧਰਤੀ ਹੈ। ਜੇ ਕੋਈ ਬੰਦਾ ਇਸ ਧਰਤੀ ਤੇ ਆਪਣਾ ਸਰੀਰ ਤਿਆਗੇਗਾ, ਉਹ ਗਧੇ ਦੀ ਜੋਨ ਵਿੱਚ ਜਾਏਗਾ। ਤੇ ਦੂਜੇ ਪਾਸੇ ਬਨਾਰਸ ਨੂੰ ਧਾਰਮਿਕ ਅਕੀਦੇ ਦਾ ਸ਼ਹਿਰ ਮੰਨਿਆ ਜਾਂਦਾ। ਲੋਕਾਂ ਦਾ ਇਹ ਵਿਸ਼ਵਾਸ ਹੈ ਕਿ ਜੋ ਇੱਥੇ ਸਰੀਰ ਤਿਆਗੇਗਾ ਉਹ ਸਿੱਧਾ ਸੁਰਗਾਂ ਨੂੰ ਜਾਏਗਾ। ਪਰ ਕਬੀਰ ਸਾਹਿਬ ਜੀ ਇਸ ਮਾਨਤਾ ਨੂੰ ਤੋੜਦੇ ਹੈ, ਤਰਕ ਨਾਲ ਤੋੜਦੇ ਹੈ, ਦਲੀਲ ਨਾਲ ਤੋੜਦੇ ਹੈ। ਹੁਣ ਕਿਵੇਂ ਤੋੜਦੇ ਹੈ ਕਿ ਛੱਡ ਕੇ ਕਾਸ਼ੀ ਨੂੰ ਮਗਹਰ ਚਲੇ ਜਾਂਦੇ ਹੈ ਤੇ ਉੱਥੇ ਆਪਣਾ ਸਰੀਰ ਛੱਡਦੇ ਹੈ ਤੇ ਇਹ ਦਾਅਵੇ ਨਾਲ ਕਹਿੰਦੇ ਹੈ ਕਿ ਮੈਨੂੰ ਨਰਕ ਸੁਰਗ ਵਾਲਾ ਕੋਈ ਚੱਕਰ ਨਹੀਂ ਹੈ, ਮੈਂ ਇਸ ਚੀਜ਼ ਤੋਂ ਬਚ ਗਿਆ ਹਾਂ। ਆਓ ਆਪਾਂ ਹੋਰ ਪੜ੍ਹੀਏ ਬਾਣੀ ਨੂੰ ਤਾਂ ਕਿ ਸਾਨੂੰ ਇਹ ਗੱਲਾਂ ਸਮਝ ਵਿੱਚ ਪੈ ਜਾਣ, ਇਹ ਨਰਕ ਸੁਰਗ ਵਾਲਾ ਬਿਜ਼ਨਸ ਕਿਵੇਂ ਚੱਲਦਾ ਹੈ।
ਤੇਰੇ ਭਰੋਸੇ ਮਗਹਰ ਵਸਿਓ, ਮੇਰੇ ਤਨ ਕੀ ਤਪਤ ਬੁਝਾਈ। ਐ ਮੇਰੇ ਮਾਲਕਾ, ਮੈਨੂੰ ਤੇਰਾ ਆਸਰਾ ਹੈ ਤੇ ਇਹ ਵਹਿਮ ਮੇਰੇ ਅੰਦਰੋਂ ਨਿਕਲ ਗਿਆ ਹੈ ਕਿ ਮਗਹਰ ਜਾ ਕੇ ਗਲਤ ਜੂਨ ਵਿੱਚ ਪੈਣਾ ਪਏਗਾ, ਤੇ ਮੇਰੇ ਮਨ ਦੀ ਇਹ ਜਿਹੜੀ ਗਲਤ ਵਹਿਮ ਸੀਗਾ, ਇਹ ਤੁਸੀਂ ਕੱਢ ਦਿੱਤਾ ਹੈ। ਹੁਣ ਮੇਰੇ ਸਰੀਰਾਂ ਵਿੱਚ ਵਿਕਾਰਾਂ ਦੀ ਮੈਲ ਨਹੀਂ ਹੈ, ਇਹ ਤੁਸੀਂ ਬੁਝਾ ਦਿੱਤੀ ਹੈ। ਭਾਵੇਂ ਮੈਂ ਮਗਹਰ ਰਵਾਂ ਤੇ ਭਾਵੇਂ ਕਾਸ਼ੀ ਰਵਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਰਮਾਤਮਾ ਨਾਲ ਜੁੜਿਆ ਹੀ ਸਭ ਕੁਝ ਹੋਣਾ ਨਾ, ਉਹਦੇ ਹੁਕਮ ਵਿੱਚ ਚੱਲਿਆ ਹੀ ਸਭ ਕੁਝ ਹੋਣਾ ਹੈ। ਪਹਿਲੇ ਦਰਸ਼ਨ ਮਗਹਰ ਪਾਇਓ, ਫੁਨ ਕਾਸੀ ਬਸੈ ਆਈ। ਐ ਪ੍ਰਭੂ, ਮੈਂ ਤੇ ਤੇਰਾ ਦੀਦਾਰ ਮਗਹਰ ਵਿੱਚ ਰਹਿੰਦੇ ਹੀ ਕਰ ਲਿਆ ਤੇ ਫੇਰ ਮੈਂ ਕਾਸੀ ਵਿੱਚ ਆ ਵਸਿਆ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਦੋਨੇ ਜਗ੍ਹਾਵਾਂ ਮੈਨੂੰ ਇੱਕੋ ਜਿਹੀਆਂ ਲੱਗਦੀਆਂ। ਕਿਉਂ? ਕਿਉਂਕਿ ਕਬੀਰ ਸਾਹਿਬ ਜੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮੰਨਦੇ ਹੈ ਜੋ ਸਾਰਿਆਂ ਦੇ ਵਿੱਚ ਹੈ, ਸਾਰੇ ਥਾਵਾਂ ਤੇ ਹੈ, ਸਾਰੀਆਂ ਜਗ੍ਹਾਵਾਂ ਤੇ ਹੈ, ਹਰ ਥਾਂ ਹੈ, ਹਰ ਜਗ੍ਹਾ ਵਜੂਦ ਵਿੱਚ ਹੈ। ਉਸ ਮਾਲਕ ਨਾਲ ਜੁੜਦੇ ਆ, ਉਹਦੇ ਹੁਕਮ ਨਾਲ ਜੁੜੇ ਹੈ। ਤੇ ਹੁਣ ਉਹਨਾਂ ਨੂੰ ਇਹ ਵਹਿਮ ਭਰਮ ਨਹੀਂ ਹੈਗਾ ਕਿ ਤੀਰਥਾਂ ਤੇ ਵਸਿਆ ਬੰਦਾ ਸੁਰਗ 'ਚ ਜਾਂਦਾ ਹੈ ਤੇ ਮਗਹਰ ਦੇ ਵਿੱਚ ਵਸਿਆ ਬੰਦਾ ਨਰਕ ਵਿੱਚ ਜਾਂ ਗਧੇ ਦੀ ਜੂਨ ਪੈਂਦਾ। ਇਹ ਉਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ ਕਬੀਰ ਜੀ, ਕਿਉਂਕਿ ਉਹਨਾਂ ਨੂੰ ਗਿਆਨ ਆ ਗਿਆ, ਉਹ ਮਾਲਕ ਨਾਲ ਜੁੜ ਗਿਆ, ਇੱਕ ਮਿੱਕ ਹੋ ਗਿਆ। ਅੱਗੇ ਗੱਲ ਨੂੰ ਸਪਸ਼ਟ ਵੀ ਕਰਨਗੇ। ਜੈਸਾ ਮਗਹਰ ਤੈਸੀ ਕਾਸੀ, ਹਮ ਏਕੈ ਕਰ ਜਾਨੀ। ਸਾਡੇ ਵਾਸਤੇ ਕਬੀਰ ਸਾਹਿਬ ਜੀ ਕਹਿੰਦੇ, ਮੇਰੇ ਵਾਸਤੇ ਮਗਹਰ ਦੀ ਧਰਤੀ ਤੇ ਕਾਸ਼ੀ ਦੀ ਧਰਤੀ ਵਿੱਚ ਕੋਈ ਫਰਕ ਨਹੀਂ ਹੈ, ਕਿਉਂਕਿ ਨਾ ਤੇ ਕਬੀਰ ਜੀ ਵਰ ਤੇ ਸਰਾਪ ਨੂੰ ਮੰਨਦੇ ਹੈ, ਨਾ ਨਰਕ ਤੇ ਸੁਰਗ ਨੂੰ ਮੰਨਦੇ ਹੈ। ਉਹ ਤੇ ਕਹਿੰਦੇ ਆ ਇਹ ਜੀਵਨ ਜੁਗਤ ਹੈ ਤੇ ਇਸ ਜੀਵਨ ਜੁਗਤ ਨੂੰ ਜੇ ਸਹੀ ਜਿਈਏ ਤਾਂ ਇੱਥੋਂ ਮੁਕਤ ਹੋ ਕੇ ਜਾਵਾਂਗੇ। ਜਿਉਂਦੇ ਜੀ ਮੁਕਤੀ ਦੀ ਗੱਲ ਕਰ ਰਹੇ ਆ ਕਬੀਰ ਜੀ। ਮਰਨ ਮੁਕਤ ਕਿਨ ਪਾਈ, ਮਰਿਆਂ ਤੋਂ ਬਾਅਦ ਕਿੱਥੇ ਜਾਣਾ ਹੈ, ਕੀ ਕਰਨਾ, ਉਹਦੇ ਬਾਰੇ ਨਹੀਂ ਵਿਚਾਰ। ਕਬੀਰ ਸਾਹਿਬ ਜੀ ਦਾ ਸਾਰਾ ਵਿਚਾਰ ਜਿਉਂਦੇ ਜੀ ਚੰਗਾ ਜੀਵਨ ਜਿਉਣ ਦੀ ਆਗਿਆ ਹੈ। ਪੜ੍ਹੀਏ ਨਾ ਬਾਣੀ ਨੂੰ ਆਪਾਂ, ਕਬੀਰ ਜੀ ਨੂੰ ਆਪਾਂ ਫੋਟੋ ਬਣਾ ਕੇ ਮੱਥਾ ਟੇਕੀਏ, ਉਹਨਾਂ ਦੀਆਂ ਮੂਰਤੀ ਬਣਾ ਕੇ ਮੱਥਾ ਟੇਕੀਏ, ਸਾਨੂੰ ਉਹ ਗਿਆਨ ਨਹੀਂ ਆਉਣਾ ਜੋ ਕਬੀਰ ਸਾਹਿਬ ਜੀ ਦੇ ਰਹੇ ਆ। ਆਪਾਂ ਹਰ ਇੱਕ ਚੀਜ਼ ਨੂੰ ਧਿਆਨ ਵਿੱਚ ਲੈਣਾ ਹੈ, ਆਪਾਂ ਉਹ ਵਿਚਾਰ ਪੜ੍ਹਨੇ ਆ ਜੋ ਸਾਨੂੰ ਉਹ ਦੇ ਗਏ ਆ। ਉਹਨਾਂ ਦੇ ਵਿਚਾਰ ਸਦੀਵੀ ਨੇ। ਭਗਤਾਂ ਦੇ ਵਿਚਾਰ, ਗੁਰੂਆਂ ਦੇ ਵਿਚਾਰ ਉਹ ਸਦੀਵੀ ਹੁੰਦੇ ਆ।
ਹੁਣ ਸਾਡੀ ਜਿਹੜੀ ਜਵਾਨੀ ਹੈ ਜ਼ਿਆਦੇ, ਉਹ ਕਹਿੰਦੇ ਜੀ ਅਸੀਂ ਭਗਤ ਸਿੰਘ ਦੇ ਸ਼ਿਸ਼ ਹਾਂ, ਜਾਣੀ ਉਹਨੂੰ ਅਸੀਂ ਮੰਨਦੇ ਹਾਂ, ਉਹਦੀ ਆਈਡੀਓਲੋਜੀ 'ਤੇ ਚੱਲਦੇ ਹਾਂ। ਉਹਦੀ ਆਈਡੀਓਲੋਜੀ ਕਿਹੜੀ ਬਣਾ ਲਈ? ਜਿਹੜੀ ਫੋਟੋ ਵਿੱਚ ਦਿਖਾਈ ਗਈ ਹੈ, ਤਸਵੀਰ ਵਿੱਚ ਦਿਖਾਈ ਗਈ ਹੈ। ਪਰ ਭਗਤ ਸਿੰਘ ਦੀਆਂ ਪੁਸਤਕਾਂ, ਕਿਤਾਬਾਂ ਲਿਖੀਆਂ ਹੋਈਆਂ, ਥਿਉਰੀ ਹੈ ਜਿਹੜੀ ਉਹਦੀ, ਉਹ ਕਿਸੇ ਨੇ ਨਹੀਂ ਪੜ੍ਹੀ। ਉਹਨਾਂ ਦੀ ਆਈਡੀਓਲੋਜੀ ਤਾਂ ਉਹਨਾਂ ਕਿਤਾਬਾਂ ਵਿੱਚੋਂ ਮਿਲਣੀ ਹੈ ਨਾ, ਜਿਹੜੀ ਉਹ ਲਿਖ ਗਏ ਨੇ। ਅਸੀਂ ਉਹਨਾਂ ਦੀ ਚਿਹਰੇ ਮੋਹਰੇ ਤੋਂ, ਅਸੀਂ ਉਹਨਾਂ ਦੀ ਫੋਟੋ ਤੋਂ ਆਈਡੀਓਲੋਜੀ ਲਈ ਬਣਾ ਰਹੇ ਹਾਂ ਆਪਣੀ। ਬਸ ਠੀਕ ਹੈ, ਇਸ ਤਰ੍ਹਾਂ ਅਸੀਂ ਇੱਧਰ ਵੀ ਕਰ ਰਹੇ ਹਾਂ ਧਰਮ ਦੇ ਨਾਂ 'ਤੇ ਵੀ, ਕਿ ਅਸੀਂ ਆਪਣੀ ਆਈਡੀਓਲੋਜੀ, ਆਪਣਾ ਆਦਰਸ਼ ਉਹਨਾਂ ਤਸਵੀਰਾਂ ਨੂੰ ਬਣਾ ਰਹੇ ਹਾਂ, ਜਦੋਂ ਕਿ ਉਹਨਾਂ ਦੇ ਵਿਚਾਰ ਜਿਉਂਦੇ ਜਾਗਦੇ ਨੇ ਸਾਡੇ ਕੋਲ, ਉਹਨਾਂ ਵਿਚਾਰਾਂ ਨੂੰ ਗ੍ਰਹਿਣ ਕਰ ਨਹੀਂ ਰਹੇ। ਗੁਰੂ ਨਾਨਕ ਸਾਹਿਬ ਜੀ ਬਾਰੇ ਵੀ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ, ਸਾਰੇ ਗੁਰੂਆਂ ਬਾਰੇ, ਸਾਰੇ ਭਗਤ ਜਨਾਂ ਬਾਰੇ ਸਾਡਾ ਇਹੀ ਤਰੀਕਾ ਹੈ ਕਿ ਅਸੀਂ ਉਹਨਾਂ ਦੀ ਪੂਜਾ ਕਰਨਾ ਚਾਹੁੰਦੇ ਹਾਂ, ਅਸੀਂ ਉਹਨਾਂ ਨੂੰ ਮੰਨਣਾ ਨਹੀਂ ਚਾਹੁੰਦੇ। ਹੁਣ ਕਬੀਰ ਸਾਹਿਬ ਜੀ ਨੂੰ ਮੰਨਾਂਗੇ ਤਾਂ ਇਹ ਗੱਲਾਂ ਸਾਰੀਆਂ ਨਿਕਲ ਜਾਣਗੀਆਂ, ਵਹਿਮ ਭਰਮ ਨਿਕਲ ਜਾਣਗੇ। ਜੈਸਾ ਮਗਹਰ ਤੈਸੀ ਕਾਸੀ, ਹਮ ਏਕੈ ਕਰ ਜਾਨੀ। ਇਹ ਕਬੀਰ ਸਾਹਿਬ ਜੀ ਦਾ ਵਿਚਾਰ ਹੈ, ਅਸੀਂ ਇਹਨੂੰ ਮੰਨ ਲਾਂਗੇ। ਇਸ ਕਰਕੇ ਸਾਡੇ ਵਾਸਤੇ ਕੋਈ ਵੀ ਜਗ੍ਹਾ ਗਲਤ ਨਹੀਂ, ਕੋਈ ਵੀ ਜਗ੍ਹਾ ਮਾੜੀ ਨਹੀਂ, ਕੋਈ ਵੀ ਜਗ੍ਹਾ ਚੰਗੀ ਨਹੀਂ, ਸਾਰੇ ਕਿਤੇ ਉਹ ਮਾਲਕ ਆਪ ਵਸ ਰਿਹਾ। ਹਮ ਨਿਰਧਨ ਜਿਉ ਇਹ ਧਨ ਪਾਇਆ, ਮਰਤੇ ਫੂਟ ਗੁਮਾਨੀ। ਗੁਰੂ ਜੀ ਕਹਿੰਦੇ ਅਸੀਂ ਗਰੀਬ ਬਣੇ ਹੋਏ ਹਾਂ। ਜਿਉ ਇਹ ਧਨ ਪਾਇਆ, ਅਸੀਂ ਗਰੀਬ, ਮੈਂ ਕੰਗਾਲ ਬੰਦੇ ਨੂੰ ਇਹ ਧਨ ਮਿਲ ਗਿਆ, ਤੇਰਾ ਨਾਮ ਰੂਪੀ ਧਨ ਮਿਲ ਗਿਆ, ਤੇ ਹੁਣ ਮੈਨੂੰ ਕਾਸੀ ਦੇ ਵਿੱਚ ਵਸਣ ਦਾ ਹੰਕਾਰ ਕਰਨ ਦੀ ਕੋਈ ਲੋੜ ਨਹੀਂ। ਬੜੇ ਧਿਆਨ ਨਾਲ ਇਹ ਪੰਕਤੀ ਨੂੰ ਸਮਝੋ। ਮੈਨੂੰ ਮਾਲਕਾ ਤੇਰਾ ਗਿਆਨ ਆ ਗਿਆ ਕਿ ਤੂੰ ਸਰਬ ਵਿਆਪਕ ਹੈ, ਸਾਰੇ ਕਿਤੇ ਹੈ, ਸਭ ਦੇ ਵਿੱਚ ਹੈ, ਤੇ ਮੈਂ ਤੈਨੂੰ ਇਸੇ ਰੂਪ ਵਿੱਚ ਦੇਖਦਾ। ਐਸ ਕਰਕੇ ਤੂੰ ਕਿਸੇ ਖਾਸ ਜਗ੍ਹਾ ਤੇ ਨਹੀਂ ਹੈ, ਤੇ ਮੇਰਾ ਕਾਸੀ ਵਿੱਚ ਵਸ ਕੇ ਆਪਣੇ ਆਪ ਨੂੰ ਹੰਕਾਰੀ ਬਣਾ ਲੈਣਾ ਤੇਰੇ ਨਾਲ ਜੁੜਦਾ ਨਹੀਂ ਹੈ। ਮੈਂ ਇਹ ਮਾਨ ਨਹੀਂ ਕਰਦਾ, ਮੈਂ ਇਹ ਹੰਕਾਰ ਨਹੀਂ ਕਰਦਾ। ਮੈਨੂੰ ਤੇ ਕੰਗਾਲ ਨੂੰ ਤੇਰੇ ਨਾਮ ਰੂਪੀ ਧਨ ਮਿਲ ਗਿਆ, ਮੈਂ ਤੇਰੇ ਹੁਕਮ ਵਿੱਚ ਤੁਰਦਾ, ਤੇਰਾ ਗਿਆਨ ਮੈਨੂੰ ਆ ਗਿਆ। ਕਰੈ ਗੁਮਾਨ, ਜਿਹੜੇ ਇਸ ਚੀਜ਼ ਦਾ ਹੰਕਾਰ ਕਰਦੇ ਆ ਕਿ ਅਸੀਂ ਤੀਰਥ ਸਥਾਨ 'ਤੇ ਬੈਠੇ ਹਾਂ, ਜਾਂ ਅਸੀਂ ਧਾਰਮਿਕ ਅਦਾਰੇ ਦੇ ਮਾਲਕ ਹਾਂ, ਜਾਂ ਅਸੀਂ ਧਾਰਮਿਕ ਅਦਾਰੇ ਦੇ ਕਰਿੰਦੇ ਹਾਂ, ਵੀ ਸਾਡੇ ਕੋਲ ਹੀ ਰੱਬ ਹੈ। ਸੁਣ ਲਓ ਉਹਨਾਂ ਦੀਆਂ ਗੱਲਾਂ, ਕਬੀਰ ਸਾਹਿਬ ਜੀ ਕਿਵੇਂ ਸਮਝਾਉਂਦੇ ਆ ਉਹਨਾਂ ਨੂੰ। ਸਮਝਾ ਤੇ ਉਹਨਾਂ ਨੂੰ ਰਹੇ ਹੈ, ਪਰ ਬਾਣੀ ਆਪਾਂ ਪੜ੍ਹ ਰਹੇ ਹਾਂ ਨਾ, ਇਸ ਕਰਕੇ ਆਪਾਂ ਨੂੰ ਸਮਝਾ ਰਹੇ ਆ, ਆਪਾਂ ਪੜ੍ਹੀਏ। ਕਰੈ ਗੁਮਾਨ ਚੁਭੈ ਤਿਸ ਸੂਲਾ, ਕੋ ਕਾਢਣ ਕੋ ਨਾਹੀ। ਉਹਨਾਂ ਨੂੰ ਫਿਰ ਧਾਰਮਿਕ ਅਦਾਰੇ ਵਿੱਚ ਜਾਂ ਤੀਰਥ ਇਸ਼ਨਾਨਾਂ 'ਤੇ ਰਹਿਣ ਵਾਲੇ ਬੰਦਿਆਂ ਨੂੰ ਇਹ ਹੰਕਾਰ ਹੈ ਕਿ ਅਸੀਂ ਤੇ ਚੰਗੇ ਥਾਂ 'ਤੇ ਸਾਡੀ ਵਸੋਂ ਹੈ, ਅਸੀਂ ਤੇ ਜਾਣਾ ਹੀ ਸੁਰਗਾਂ ਨੂੰ ਆ, ਸਾਨੂੰ ਕਿਹੜਾ ਰੋਕ ਸਕਦਾ ਹੈ। ਉਹਨਾਂ ਦੇ ਅੰਦਰ ਹੰਕਾਰ ਦੀ ਇਹ ਸੂਲ ਗੁਰੂ ਜੀ ਕਹਿੰਦੇ ਚੁੱਭ ਰਹੀ ਹੈ ਤੇ ਇਹਨੂੰ ਕੋਈ ਕੱਢਦਾ ਨਹੀਂ। ਇਹਨੂੰ ਕੱਢੇਗਾ ਕੌਣ? ਗੁਰੂ ਦਾ ਗਿਆਨ, ਤੇ ਗੁਰੂ ਦਾ ਗਿਆਨ ਲੈਣਾ ਨਹੀਂ। ਇਸ ਕਰਕੇ ਇਹ ਸੂਲ ਕਹਿੰਦੇ ਨਿਕਲਦੀ ਨਹੀਂ। ਇਹ ਕੀ ਕਰ ਰਹੀ ਹੈ ਫਿਰ? ਇਹ ਜੇ ਕੰਡਾ ਆਪਣੇ ਵੱਜੇ, ਆਪਾਂ ਦੇਖੋ ਪਹਿਲਾਂ ਖੇਤਾਂ 'ਚ ਕੰਮ ਕਰਦੇ ਹਾਂ, ਹੋਰ ਕੰਮ ਕਰਦੇ ਹਾਂ, ਆਪਣੇ ਜੇ ਕੰਡਾ ਵੱਜ ਜਾਵੇ ਤੇ ਦੋ ਹੀ ਇਲਾਜ ਨੇ, ਜਾਂ ਤਾਂ ਬੈਠ ਜਾਈਏ ਚੁੱਪ ਕਰਕੇ ਵੀ ਕੰਡਾ ਵੱਜਿਆ ਹੁਣ ਤੁਰਿਆ ਨਹੀਂ ਜਾਂਦਾ, ਤੇ ਜਾਂ ਫਿਰ ਕੀ ਹੋਏਗਾ, ਜਿਵੇਂ ਜਿਵੇਂ ਅਸੀਂ ਤੁਰਾਂਗੇ ਇਸ ਕੰਡੇ ਦੇ ਨਾਲ, ਇਹ ਹੋਰ ਅੱਗੇ ਤੁਰੇਗਾ ਤੇ ਸਾਨੂੰ ਚੁੱਭਦਾ ਜਾਏਗਾ, ਦੁੱਖ ਦੇਗਾ, ਕਸ਼ਟ ਦੇਗਾ। ਇਹ ਜਿਹੜਾ ਹੰਕਾਰ ਦਾ ਕਿ ਮੈਂ ਤੇ ਗੁਰਦੁਆਰੇ ਦਾ, ਮੈਂ ਮੰਦਰ ਦਾ, ਮੈਂ ਫਲਾਣੇ ਥਾਂ ਦਾ ਪੁਜਾਰੀ ਆ, ਮੈਂ ਤੇ ਬਹੁਤ ਵੱਡਾ ਹੋ ਗਿਆ, ਇਹ ਜਿਹੜੀ ਸੂਲ ਅੰਦਰ ਚੁੱਭ ਗਈ, ਇਹ ਦਿਨੋਂ ਦਿਨ ਗਹਿਰੀ ਹੁੰਦੀ ਜਾਂਦੀ ਹੈ। ਅਗਲੀ ਪੰਕਤੀ ਇਸੇ ਗੱਲ ਨੂੰ ਕਹਿ ਰਹੀ ਹੈ, ਅਜੇ ਸੂ ਚੋਭ ਕੋ ਬਿਲਲ ਬਲਾਤੇ ਨਰਕੇ ਘੋਰ ਪਚਾਹੀ। ਇਸੇ ਹੰਕਾਰ ਰੂਪੀ ਸੂਲ ਦੇ ਨਾਲ ਉਹ ਜੁੜੇ ਰਹਿੰਦੇ ਹੈ ਤੇ ਇਹ ਉਹਨਾਂ ਨੂੰ ਚੁੱਭਦੀ ਰਹਿੰਦੀ ਹੈ ਤੇ ਬਿਲਲਾਉਂਦੇ ਰਹਿੰਦੇ ਹੈ, ਕਲਪਦੇ ਰਹਿੰਦੇ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਨਰਕ ਘੋਰ ਪਚਾਹੀ, ਤੇ ਉਹ ਫਿਰ ਦੁਖੀ ਹੁੰਦੇ ਰਹਿਣਗੇ, ਹਮੇਸ਼ਾ ਹੀ ਦੁਖੀ ਹੋਣਗੇ ਤੇ ਦੁਖੀ ਹੋ ਕੇ ਹੀ ਮਰ ਜਾਣਗੇ, ਐਂ ਕਹਿੰਦੇ ਆ ਕਬੀਰ ਜੀ। ਪਰ ਹੁਣ ਇੱਥੇ ਨਰਕ ਵਾਲਾ ਭੁਲੇਖਾ ਪੈ ਗਿਆ ਸਾਨੂੰ ਕਿ ਇਹ ਨਰਕ ਕੀ ਹੁੰਦਾ ਹੈ। ਕਬੀਰ ਸਾਹਿਬ ਜੀ ਕਹਿੰਦੇ ਹੁੰਦਾ ਹੀ ਨਹੀਂ। ਨਰਕ ਕੀ ਹੈ? ਦੁਖੀ ਹੋਣਾ। ਤੇ ਸੁਰਗ ਕੀ ਹੈ? ਸਵਰਗ, ਆਪਣੇ ਵਰਗਾ ਵਰਗ, ਜਾਣੀ ਜਿਵੇਂ ਮੇਰੀ ਇੱਛਾ ਉਵੇਂ ਮੈਂ ਜਿਉਂ ਸਕਾਂ, ਜਿਵੇਂ ਸਾਨੂੰ ਬੋਲਣ ਦੀ ਆਜ਼ਾਦੀ ਹੋਵੇ, ਸਾਨੂੰ ਰਹਿਣ ਦੀ ਆਜ਼ਾਦੀ ਹੋਵੇ, ਸਾਨੂੰ ਆਪਣਾ ਕੰਮਕਾਰ ਕਰਨ, ਰਿਜ਼ਕ ਕਮਾਉਣ ਦੀ ਆਜ਼ਾਦੀ ਹੋਵੇ, ਉਹ ਕਿਹੜਾ ਵਰਗ ਹੈ? ਉਹ ਸਾਡੇ ਵਰਗਾ ਵਰਗ ਹੈ ਸਵਰਗ। ਤੇ ਜੇ ਸਾਨੂੰ ਹਰ ਇੱਕ ਚੀਜ਼ 'ਤੇ ਪਾਬੰਦੀ ਲਾ ਦਿੱਤੀ ਜਾਵੇ ਕਿ ਤੁਸੀਂ ਬੋਲ ਨਹੀਂ ਸਕਦੇ, ਤੁਸੀਂ ਕੋਈ ਗੱਲ ਨਹੀਂ ਕਰ ਸਕਦੇ, ਤੁਸੀਂ ਜੇ ਬੋਲੇ ਤਾਂ ਤੁਹਾਨੂੰ ਸਜ਼ਾ ਮਿਲੂਗੀ, ਉਹ ਨਰਕ ਹੈ। ਬਸ ਇਹ ਜੀਵਨ ਜਾਂਚ ਹੈਗੀ। ਤੇ ਕਬੀਰ ਸਾਹਿਬ ਜੀ ਕਹਿੰਦੇ ਮੈਂ ਦੋਨਾਂ ਨੂੰ ਨਹੀਂ ਮੰਨਦਾ। ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਇਰਾਦੇ। ਦੇਖ ਲਓ, ਨਰਕ ਨੂੰ ਵਿਚਾਰਾ ਹੀ ਦੱਸਦੇ ਆ ਕਬੀਰ ਜੀ। ਇੱਕ ਜਗ੍ਹਾ ਨਾ ਕਬੀਰ ਜੀ ਦਾ ਇੱਕ ਸ਼ਬਦ ਹੈ ਬੜਾ ਪਿਆਰਾ, ਉਹਨੂੰ ਜਦੋਂ ਪੜ੍ਹੀਏ ਨਾ ਬੜੀ ਮਤਲਬ ਬੰਦੇ ਦੇ ਅੰਦਰ ਇੱਕ ਆਨੰਦ ਜਿਹਾ ਆਉਂਦਾ ਹੈ। ਉੱਥੇ ਕੀ ਕਹਿੰਦੇ ਆ, ਮਾਲਕਾ ਤੂੰ ਠੱਗ ਹੈ, ਰੱਬ ਨੂੰ ਕਹਿੰਦੇ ਆ, ਰੱਬਾ ਤੂੰ ਠੱਗ ਹੈ। ਜਦੋਂ ਉਹਦੇ ਅਰਥ ਸੁਣੀਏ ਨਾ ਤੇ ਬੰਦੇ ਨੂੰ ਭੁਲੇਖਾ ਪੈ ਜਾਂਦਾ, ਕਬੀਰ ਸਾਹਿਬ ਜੀ ਰੱਬ ਨੂੰ ਠੱਗ ਕਹਿੰਦੇ ਆ। ਪਰ ਸਾਰੀ ਪੰਕਤੀ ਪੜ੍ਹ ਲਈਏ ਫਿਰ ਸਮਝ ਆਉਂਦਾ ਹੈ। ਉਹ ਕਹਿੰਦੇ ਰੱਬਾ ਤੂੰ ਠੱਗ ਹੈ ਤੇ ਠੱਗ ਬੂਟੀ ਪਾ ਕੇ ਸਾਨੂੰ ਤੂੰ ਠੱਗਿਆ ਹੋਇਆ, ਐਂ ਕਹਿੰਦੇ।
ਇੱਥੇ ਕੀ ਕਹਿੰਦੇ ਆ? ਇੱਥੇ ਪੁਜਾਰੀ ਦੇ ਬਣਾਏ ਹੋਏ ਨਰਕ ਸੁਰਗ ਨੂੰ ਕਹਿ ਰਿਹਾ, ਕਵਣ ਨਰਕ ਕਿਆ ਸੁਰਗ ਵਿਚਾਰਾ। ਇਹ ਨਰਕ ਤੇ ਸੁਰਗ ਵਿਚਾਰੇ ਮੇਰੇ ਵਾਸਤੇ ਕੋਈ ਮਾਇਨੇ ਨਹੀਂ ਰੱਖਦੇ। ਕਬੀਰ ਸਾਹਿਬ ਜੀ ਕਹਿੰਦੇ, ਸੰਤਨ ਦੋਊ ਰਾਧੇ। ਗੁਰਮੁਖਾਂ ਨੇ ਤਾਂ ਇਹ ਦੋਨੇ ਚੀਜ਼ਾਂ ਰੱਦ ਕਰ ਦਿੱਤੀਆਂ ਨੇ, ਖਤਮ ਕਰਤੀਆਂ, ਮੰਨਦੇ ਨਹੀਂ ਹਨ ਉਹਨਾਂ ਨੂੰ। ਕਿਉਂ ਨਹੀਂ ਮੰਨਦੇ? ਹਮ ਕਾਹੂ ਕੀ ਕਾਣ ਨ ਕੜਤੇ ਆਪਣੇ ਗੁਰ ਪ੍ਰਸਾਦੇ, ਕਿਉਂਕਿ ਸਾਡੇ ਗੁਰੂ ਨੇ ਸਾਨੂੰ ਗਿਆਨ ਬਖਸ਼ਿਸ਼ ਕਰ ਦਿੱਤਾ। ਸਾਡੇ ਗੁਰੂ ਨੇ ਸਾਨੂੰ ਗਿਆਨ ਬਖਸ਼ਿਸ਼ ਕਰ ਦਿੱਤਾ ਹੈ ਤੇ ਹੁਣ ਅਸੀਂ ਇਹਨਾਂ ਨਰਕ ਸੁਰਗ ਵਾਲੇ ਚੱਕਰਾਂ ਵਿੱਚ ਪੈਂਦੇ ਨਹੀਂ, ਇਹਨਾਂ ਦੀ ਕਾਣ ਨਹੀਂ ਕੱਢਦੇ, ਜਾਣੀ ਇਹਨਾਂ ਦੀ ਸਾਨੂੰ ਕੋਈ ਮੁਥਾਜੀ ਨਹੀਂ। ਅੱਗੇ ਸੁਰਗ ਮਿਲੇ ਤਾਂ ਕੋਈ ਪਰਵਾਹ ਨਹੀਂ, ਤੇ ਜੇ ਨਰਕ ਹੈ ਤੇ ਤਾਂ ਕੋਈ ਪਰਵਾਹ ਨਹੀਂ, ਸਾਨੂੰ ਇਹਨਾਂ ਦਾ ਕੋਈ ਲਾਲਚ ਨਹੀਂ। ਇਹ ਦੋਨੇ ਚੀਜ਼ਾਂ ਹਨ ਕੀ, ਥੋੜ੍ਹਾ ਜਿਹਾ ਮੈਂ ਡਿਟੇਲ ਦੇ ਦਿੰਦਾ। ਤੇ ਇਹ ਡਿਟੇਲ ਇਹ ਹੈ ਕਿ ਜੇ ਬੰਦੇ ਨੂੰ ਕਿਸੇ ਨੂੰ ਆਪਾਂ ਇੱਕ ਤਾਂ ਡਰਾਈਏ ਕਿ ਦੇਖੋ ਜੀ ਤੈਨੂੰ ਪਹਿਲਾਂ ਲਾਲਚ ਦਿੰਦੇ ਆ ਵੀ ਆਹ ਲਾਲਚ ਲੈ ਲੈ, ਆਹ ਤੈਨੂੰ ਅਹੁਦਾ ਦੇ ਦਿਆਂਗੇ, ਆਹ ਤੈਨੂੰ ਰਾਜ ਦੇ ਦਿਆਂਗੇ, ਆਹ ਤੈਨੂੰ ਆਹ ਕੁਝ ਕਰ ਦਿਆਂਗੇ। ਸਾਹਿਬਜ਼ਾਦਿਆਂ ਨੂੰ ਵੀ ਦਿੱਤੇ ਗਏ ਇਹ ਲਾਲਚ ਕਿ ਜੀ ਤੁਸੀਂ ਅਕੀਦਾ ਬਦਲ ਦਿਓ। ਗੁਰੂ ਪੰਜਵੇਂ ਪਾਤਸ਼ਾਹ ਨੂੰ ਵੀ ਇਹ ਕਿਹਾ ਗਿਆ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਤਰਮੀਮ ਕਰ ਦਿਓ, ਤਰਮੀਮ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ ਫਿਰ। ਤੇ ਜੇ ਤੁਸੀਂ ਤਰਮੀਮ ਨਹੀਂ ਕਰਨਾ ਚਾਹੁੰਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ, ਸੱਚ ਦੀ ਬਾਣੀ ਵਿੱਚ, ਤੇ ਫਿਰ ਤੁਹਾਨੂੰ ਤੱਤੀ ਤਵੀ ਦੀ ਸਜ਼ਾ ਹੈ। ਮਿਲ ਗਈ, ਮਿਲ ਗਈ। ਤਰਮੀਮ ਨਹੀਂ ਕੀਤੀ, ਆਪਣਾ ਅਕੀਦਾ ਨਹੀਂ ਛੱਡਿਆ। ਸਾਹਿਬਜ਼ਾਦਿਆਂ ਨੇ ਆਪਣਾ ਅਕੀਦਾ ਨਹੀਂ ਛੱਡਿਆ, ਉਹਨਾਂ ਨੇ ਲਾਲਚ ਵੀ ਦਿੱਤੇ। ਲਾਲਚ ਕੀ ਹੈ? ਸੁਰਗ। ਤੇ ਫਿਰ ਕੀ ਦਿੱਤਾ? ਨਿਉਆਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ। ਉਹ ਕੀ ਹੈ? ਨਰਕ। ਕਸ਼ਟ ਦੇਣਾ, ਕਸ਼ਟ ਵੀ ਦੇ ਦਿੱਤਾ, ਪਰ ਦੋਨੇ ਹੀ ਰੱਦ ਦਿੱਤੇ ਉਹਨਾਂ ਨੇ। ਨਹੀਂ ਜੀ, ਅਸੀਂ ਦੋਨਾਂ ਨੂੰ ਨਹੀਂ ਮੰਨਦੇ, ਲਾਲਚ ਵਿੱਚ ਵੀ ਤੁਹਾਡੇ ਵਿੱਚ ਨਹੀਂ ਆਉਂਦੇ ਤੇ ਸਾਨੂੰ ਸੁਰਗ ਦਾ ਵੀ ਕੋਈ ਲਾਲਚ ਨਹੀਂ ਤੇ ਸਾਨੂੰ ਤੁਹਾਡੇ ਇਸ ਡੱਡੇ ਨਰਕ ਦਾ ਵੀ ਕੋਈ ਡਰ ਨਹੀਂ, ਸਜ਼ਾ ਦਾ ਵੀ ਕੋਈ ਡਰ ਨਹੀਂ, ਦੋਨੇ ਹੀ। ਹੁਣ ਦੇਖੋ, ਅੱਜ ਵੀ ਆਪਾਂ ਦੇਖ ਰਹੇ ਹਾਂ ਸੰਸਾਰ 'ਤੇ ਲਗਾਤਾਰ ਚੀਜ਼ਾਂ ਚੱਲਦੀਆਂ ਆ ਰਹੀਆਂ ਨੇ। ਜਿਨ੍ਹਾਂ ਨੇ ਉਸ ਡਰ ਨੂੰ ਨਹੀਂ ਮੰਨਿਆ, ਉਹ ਆਪਣੇ ਅਕੀਦਿਆਂ 'ਤੇ ਖੜ੍ਹੇ ਆ ਔਰ ਲਲ ਕਰਕੇ ਸਟੇਜਾਂ 'ਤੇ ਬੋਲ ਰਹੇ ਆ। ਤੇ ਜਿਹੜੇ ਡਰ ਗਏ ਵਿਚਾਰੇ, ਲਾਲਚ ਵਿੱਚ ਆ ਗਏ, ਡਰ ਗਏ, ਉਹ ਆਪਣੇ ਅਕੀਦੇ ਛੱਡ ਕੇ ਭੱਜ ਗਏ। ਇਹ ਹੁੰਦਾ ਹੀ ਰਹਿੰਦਾ ਸੰਸਾਰ 'ਤੇ, ਲਗਾਤਾਰ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ ਔਰ ਲਗਾਤਾਰ ਚੱਲ ਰਹੀਆਂ ਨੇ, ਹਮੇਸ਼ਾ ਚੱਲ ਰਹੀਆਂ। ਕਬੀਰ ਸਾਹਿਬ ਜੀ ਕਹਿੰਦੇ ਮੈਨੂੰ ਹੁਣ ਦੋਨਾਂ ਦੀ ਕੋਈ ਡਰ ਨਹੀਂ, ਇਹ ਤੇ ਵਿਚਾਰੇ ਨੇ, ਇਹ ਮੇਰੇ ਵਾਸਤੇ ਕੋਈ ਮਾਇਨਾ ਨਹੀਂ ਰੱਖਦੇ। ਅਬ ਤੋਂ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰਗ ਪਾਣੀ। ਮੈਂ ਤੇ ਉਸ ਅਵਸਥਾ ਵਿੱਚ ਪਹੁੰਚ ਗਿਆ, ਮੈਂ ਉਸ ਸਿੰਘਾਸਣ ਉੱਤੇ ਬੈਠ ਗਿਆ ਜਿੱਥੇ ਮੈਂ ਮਾਲਕ ਨੂੰ ਮਿਲ ਗਿਆ। ਸਾਰਗ ਪਾਣੀ ਹੁੰਦਾ ਧਨੁਸ਼ ਧਾਰੀ ਰੱਬ, ਧਨੁਸ਼ਧਾਰੀ ਰੱਬ, ਯਾਨੀ ਰਾਖਸ਼ਾਂ ਨੂੰ ਖਤਮ ਕਰਨ ਵਾਲਾ ਰੱਬ, ਯਾਨੀ ਬੁਰਾਈਆਂ ਨੂੰ ਖਤਮ ਕਰਨ ਵਾਲਾ ਰੱਬ, ਅਕਾਲ ਪੁਰਖ ਵਾਹਿਗੁਰੂ ਦਾ ਹੁਕਮ, ਉਹਦੇ ਨਾਲ ਮੈਂ ਜੁੜ ਗਿਆ ਤੇ ਹੁਣ ਮੇਰੀ ਅਵਸਥਾ ਉੱਚੀ ਹੋ ਗਈ ਹੈ, ਉੱਚਾ ਟਿਕਾਣਾ ਮੇਰਾ ਬਣ ਗਿਆ ਹੈ। ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਰਾਮ ਤੇ ਕਬੀਰ ਹੁਣ ਇੱਕ ਹੋ ਗਏ ਹੈ। ਹੁਣ ਇਹ ਨਹੀਂ ਕੋਈ ਸਿਆਣ ਸਕਦਾ ਵੀ ਆਹ ਕਬੀਰ ਹੈ ਕਿ ਆਹ ਰਾਮ ਹੈ। ਯਾਨੀ ਰਮਿਆ ਹੋਇਆ ਰਾਮ ਕਬੀਰ ਵਿੱਚ ਹੈ ਤੇ ਕਬੀਰ ਉਸ ਰਾਮ ਵਿੱਚ ਬਣੇ ਹੋਏ ਹੈ। ਇੱਕ ਓੰਕਾਰ ਬਾਬੇ ਨਾਨਕ ਜੀ ਨੇ ਵੀ ਕਿਹਾ ਹੋਇਆ। ਦੇਖੋ, ਕਬੀਰ ਸਾਹਿਬ ਜੀ ਦੀ ਬਾਣੀ ਪੜ੍ਹ ਰਹੇ ਹੋ ਕਿ ਬਾਬੇ ਨਾਨਕ ਦੀ ਬਾਣੀ ਪੜ੍ਹ ਰਹੇ ਹੋ, ਸਮਝ ਨਹੀਂ ਆਏਗਾ। ਇੱਕੋ ਹੀ ਗੱਲ ਹੈ, ਇੱਕੋ ਵਿਚਾਰ ਹੈ, ਇੱਕੋ ਹੀ ਅਕੀਦਾ ਹੈ, ਇੱਕੋ ਹੀ ਸੰਕਲਪ ਹੈ। ਬਸ ਅਸੀਂ ਕੀ ਕੀਤਾ, ਅਸੀਂ ਕਹਿੰਦੇ ਜੀ ਅਸੀਂ ਸਿੱਖ ਹਾਂ ਤੇ ਅਸੀਂ ਗੁਰੂ ਨਾਨਕ ਸਾਹਿਬ ਜੀ ਦੀਆਂ ਤਸਵੀਰਾਂ ਘਰੀਆਂ ਲਾ ਲਈਆਂ, ਉਹਨਾਂ ਨੂੰ ਧੂਪਾਂ ਦੇਈ ਜਾਂਦੇ ਹਾਂ। ਕਬੀਰ ਪੰਥੀ ਕਹਿੰਦਾ ਜੀ ਮੈਂ ਕਬੀਰ ਪੰਥੀ ਹਾਂ, ਉਹਨੇ ਕਬੀਰ ਸਾਹਿਬ ਜੀ ਦੀ ਮੂਰਤੀ ਲਾ ਕੇ ਉਹਨੂੰ। ਗੱਲ ਅਕੀਦਾ ਪੜ੍ਹਨਾ ਸੀ, ਵਿਚਾਰਾਂ ਨੂੰ ਪੜ੍ਹਨਾ ਸੀ, ਜੋ ਸਾਨੂੰ ਗਿਆਨ ਦੇ ਰਿਹਾ ਹੈ ਉਹ ਗਿਆਨ ਲੈਣਾ ਸੀ। ਤੇ ਉਹ ਦੋਨਾਂ ਦਾ ਇੱਕ ਹੈ, ਉਹ ਦੋਨਾਂ ਦਾ ਇੱਕ ਹੈ, ਇੱਕ ਉਹਨਾਂ ਦੋਨਾਂ ਦਾ ਨਹੀਂ, 36 ਮਹਾਂਪੁਰਖ ਜਿਹੜੇ ਬੈਠੇ ਆ ਗੁਰੂ ਗ੍ਰੰਥ ਸਾਹਿਬ ਵਿੱਚ, ਸਾਰਿਆਂ ਦਾ ਅਕੀਦਾ ਸੰਕਲਪ ਇੱਕ ਹੈ। ਅਸੀਂ ਸ਼ਬਦ ਨੂੰ ਪੜ੍ਹੀਏ, ਸ਼ਬਦ ਨੂੰ ਆਪ ਵਿਚਾਰੀਏ, ਤਾਂ ਇਹ ਸਾਨੂੰ ਗੱਲ ਸਮਝ ਵਿੱਚ ਪਏਗੀ। ਸੋ ਇਹ ਸ਼ਬਦ ਦਾ ਭਾਵ ਅਰਥ ਇਹ ਹੈ ਕਿ ਕਿਸੇ ਖਾਸ ਤੀਰਥ ਸਥਾਨ ਤੇ ਜਾਂ ਕਿਸੇ ਧਾਰਮਿਕ ਅਦਾਰੇ ਵਿੱਚ ਬੈਠਾ ਹੋਇਆ ਬੰਦਾ ਆਪਣੇ ਇਸੇ ਹੰਕਾਰ ਕਰਕੇ ਹੀ ਮਾਰਿਆ ਜਾਂਦਾ ਹੈ ਕਿ ਮੈਂ ਤੇ ਉੱਚੇ ਸਥਾਨ ਤੇ ਬੈਠਾ, ਪਰ ਇਹ ਨਹੀਂ ਸਮਝਦਾ ਕਿ ਉਸ ਮਾਲਕ ਦੇ ਹੁਕਮ ਨੂੰ ਮੰਨਣ ਵਿੱਚ ਹੀ ਸਭ ਕੁਝ ਹੈ। ਤੇ ਜੇ ਮਾਲਕ ਦੇ ਹੁਕਮ ਨੂੰ ਤੂੰ ਨਹੀਂ ਮੰਨ ਰਿਹਾ ਤੇ ਭਾਵੇਂ ਤੂੰ ਜਿੱਥੇ ਮਰਜ਼ੀ ਰਹਿ, ਇਹ ਹੰਕਾਰ ਦੀ ਸੂਲ ਤੇਰੇ ਅੰਦਰ ਚੁੱਭਦੀ ਰਹੂਗੀ, ਇਹਨੂੰ ਕੋਈ ਨਹੀਂ ਕੱਢ ਸਕਦਾ ਤੇ ਅੰਤ ਨੂੰ ਤੂੰ ਇਸੇ ਵਿੱਚ ਖੱਪ ਕੇ ਮਰ ਜਾਏਗਾ। ਸੋ ਆਪਾਂ ਨੂੰ ਕਬੀਰ ਜੀ ਇਹ ਦੱਸ ਰਿਹਾ, ਉਸ ਅਕਾਲ ਪੁਰਖ ਵਾਹਿਗੁਰੂ ਜਿਹਦਾ ਹੁਕਮ ਰੱਬ, ਅੱਲਾ, ਗੋਡ, ਜਿਹੜਾ ਮਰਜ਼ੀ ਨਾਂ ਲੈ ਲਓ ਤੁਸੀਂ, ਜਿਹੜੇ ਸਾਇੰਸ ਪੜ੍ਹਦੇ ਬੱਚੇ ਹੈ ਉਹ ਕੋਸਮਿਕ ਐਨਰਜੀ ਨਾਂ ਧਰ ਲਓ ਉਹਦਾ, ਉਹ ਐਨਰਜੀ ਜਿਹੜੀ ਸਾਰੇ ਕਿਤੇ ਵਰਤ ਰਹੀ ਹੈ, ਜਿਸ ਤੋਂ ਸਾਰਾ ਮੈਟਰ ਬਣਿਆ ਹੈ, ਕੋਸਮਿਕ ਐਨਰਜੀ, ਟੋਟਲ ਐਨਰਜੀ, ਉਹ ਕੀ ਹੈ? ਇੱਕ। ਸਾਇੰਸ ਵਾਲੇ ਬੱਚਿਆਂ ਨੂੰ ਪੜ੍ਹਾਇਆ ਗਿਆ ਨਾ ਕਿ ਐਨਰਜੀ ਇੱਕ ਹੈ, ਨਾ ਵਧਾਈ ਜਾ ਸਕਦੀ ਹੈ, ਨਾ ਘਟਾਈ ਜਾ ਸਕਦੀ ਹੈ, ਨਾ ਹੀ ਉਸ ਨੂੰ ਖਤਮ ਕੀਤਾ ਜਾ ਸਕਦਾ ਹੈ, ਨਾ ਹੀ ਉਸ ਨੂੰ ਪੈਦਾ ਕੀਤਾ ਜਾ ਸਕਦਾ। ਹਾਂ, ਉਸ ਦਾ ਰੂਪਾਂਤਰ ਕੀਤਾ ਜਾ ਸਕਦਾ ਹੈ। ਤੇ ਗੁਰੂ ਸਾਹਿਬ ਜੀ ਕੀ ਕਹਿ ਰਹੇ ਹੈ? ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ, ਇੱਕ ਓੰਕਾਰ, ਇੱਕ ਤੋਂ ਹੀ ਸਾਰੇ ਆਕਾਰ ਬਣ ਰਹੇ ਹੈ ਤੇ ਆਕਾਰ ਬਣ ਕੇ ਉਸ ਵਿੱਚ ਮਿਟ ਰਹੇ ਹੈ।
ਤੇ ਸਮਾ ਰਹੇ ਉਹਦੇ ਵਿੱਚ, ਲਗਾਤਾਰ ਚੱਲ ਰਿਹਾ ਸਿਸਟਮ। ਕਬੀਰ ਸਾਹਿਬ ਜੀ ਕਹਿੰਦੇ, ਮੈਂ ਇਸ ਮਾਲਕ ਨੂੰ ਸਮਝ ਲਿਆ, ਹੁਣ ਮੇਰੇ ਵਾਸਤੇ ਕਾਸ਼ੀ ਕੋਈ ਮਾਇਨਾ ਨਹੀਂ ਰੱਖਦੀ ਤੇ ਮਗਹਰ ਤੋਂ ਮੈਂ ਡਰਦਾ ਨਹੀਂ। ਮੈਨੂੰ ਮਗਹਰ ਵੀ ਉਹੋ ਜਿਹਾ, ਮੈਨੂੰ ਕਾਸ਼ੀ ਵੀ ਉਹੀ ਜਿਹੀ ਹੈ, ਸਮ ਰੂਪ ਹੋ ਗਏ ਨੇ ਕਬੀਰ ਜੀ, ਤੇ ਸਾਨੂੰ ਵੀ ਐਸਾ ਜੀਵਨ ਜਿਉਣ ਦੀ ਆਗਿਆ ਕਰਦੇ ਆ। ਇਹ ਆਪਾਂ ਨੂੰ ਇਸ ਸ਼ਬਦ ਵਿੱਚੋਂ ਸਿੱਖਿਆ ਮਿਲੀ। ਇੱਕ ਸ਼ਬਦ ਆਪਾਂ ਪੂਰੇ ਦਾ ਪੂਰਾ ਵਿਚਾਰੀਏ ਬਾਣੀ ਦਾ, ਤਾਂ ਸਾਨੂੰ ਕੁਝ ਰਸਤਾ ਮਿਲੇਗਾ, ਤਾਂ ਸਾਨੂੰ ਜੀਵਨ ਜਿਉਣਾ ਆਏਗਾ। ਸੋ ਆਓ ਹੁਣ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ, ਜੋ ਆਪਾਂ ਰੋਜ਼ ਆਪਣਾ ਨਿਤਨੇਮ ਹੈ, ਉਸ ਨਾਲ ਜੁੜਦੇ ਹਾਂ।